ਜੇਕਰ ਤੁਸੀਂ ਐਲੋਪੈਥੀ ਜਾਂ ਹੋਰ ਦਵਾਈਆਂ ਖਾ ਖਾ ਕੇ ਥੱਕ ਚੁੱਕੇ ਹੋ ਤਾਂ ਤੁਹਾਡੇ ਲਈ ਹੁਣ ਹੋਮਿਓਪੈਥਿਕ ਹਸਪੀਟਲ ਖੁੱਲ੍ਹ ਚੁੱਕਿਆ ਹੈ। ਕਰੋਨਿਆ ਹਸਪੀਟਲ ਗੋਲੂ ਕਾ ਮੋੜ ਦੇ ਵਿੱਚ ਮੌਜੂਦ ਹੈਗੇ ਆ, ਜਿਹੜਾ ਇੱਕ ਨਵਾਂ ਹਸਪੀਟਲ ਬਣ ਚੁੱਕਿਆ। ਤੇ ਇਸ ਹਸਪੀਟਲ ਦੀ ਸਭ ਤੋਂ ਪਹਿਲੇ ਮੈਂ ਲੋਕੇਸ਼ਨ ਦੱਸ ਦਿੰਦਾ ਹੈਗਾ, ਗੋਲੂ ਕਾ ਮੋੜ, GURUHARSAHAI ਰੋਡ। ਜੇ ਗੋਲੂ ਕਾ ਮੋੜ ਤੋਂ ਅਸੀਂ ਨਿਕਲਦੇ ਹਾਂ ਤਾਂ ਬਿਲਕੁਲ 200-300 ਮੀਟਰ ਅੱਗੇ ਕਰੋਨਿਆ ਹੋਮਿਓਪੈਥਿਕ ਹਸਪੀਟਲ ਹੈਗਾ, ਜਿੱਥੇ ਹੁਣ ਹਰ ਤਰ੍ਹਾਂ ਦੀ ਜਿਹੜੀ ਹੈ ਹੋਮਿਓਪੈਥਿਕ ਦਵਾਈ ਤੁਹਾਨੂੰ ਮਿਲੂਗੀ। ਡਾਕਟਰ ਸਾਹਿਬ ਨਾਲ ਵੀ ਮਿਲਾਉਂਦੇ ਹੈਗੇ ਆ ਤੇ ਨਾਲ ਹੀ ਪੂਰਾ ਹਸਪੀਟਲ ਵੀ ਤੁਹਾਨੂੰ ਦਿਖਾ ਦਿੰਦੇ ਆ, ਕਿੰਨਾ ਸਾਫ਼ ਸੁਥਰਾ ਤੇ ਵਧੀਆ ਤਰੀਕੇ ਦੇ ਨਾਲ ਇਸ ਹਸਪੀਟਲ ਨੂੰ ਬਣਾਇਆ ਗਿਆ ਹੈਗਾ। ਡਾਕਟਰ ਸਾਹਿਬ ਵੀ ਸੀਟ ਤੇ ਮੌਜੂਦ ਹੈਗੇ ਆ, ਗੱਲਬਾਤ ਜਿਹੜੀ ਹੈ ਉਹ ਕਰ ਲੈਂਦੇ ਹੈਗੇ ਆ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ GURUHARSAHAI LIVE ਤੇ।
ਧੰਨਵਾਦ GURUHARSAHAI LIVE ਨੂੰ ਇੱਥੇ ਪਹੁੰਚਣ 'ਤੇ। ਧੰਨਵਾਦ ਸਾਰੇ ਗੁਰੂ ਸਾਹਿਬ ਫੈਮਿਲੀ ਨੂੰ ਵੀ। ਧੰਨਵਾਦ ਮੈਂ ਅੰਕਲ ਜੀ ਦਾ ਵੀ ਕਰਨਾ, ਠੀਕ ਹੈ। ਤੇ
ਡਾਕਟਰ ਸਾਹਿਬ, ਲੋਕ ਐਲੋਪੈਥੀ ਲੈਂਦੇ ਆ, ਆਯੁਰਵੈਦਾ ਲੈਂਦੇ ਆ, ਹਨਾ, ਲੰਬੇ ਸਮੇਂ ਤੋਂ ਦਵਾਈਆਂ ਖਾ ਰਹੇ ਹੈਗੇ ਆ। ਐਲੋਪੈਥੀ ਤੇ ਹੋਮੋਪੈਥੀ 'ਚ ਫਰਕ ਹੀ ਹੈਗਾ? ਲੋਕ, ਤੁਸੀਂ ਹਸਪੀਟਲ ਬਣਾਤਾ ਲੋਕਾਂ ਦੀ ਸੁਵਿਧਾ ਦੇ ਲਈ ਹੋਮੋਪੈਥਿਕ ਹਸਪੀਟਲ। GURUHARSAHAI ਦੇ ਵਿੱਚ ਪਹਿਲਾਂ ਹੋਮੋਪੈਥੀ ਹਸਪੀਟਲ ਹੈ ਹੀ ਨਹੀਂ ਤੇ ਇਹ ਉਪਰਾਲਾ ਕੀਤਾ ਗਿਆ। ਕੀ ਡਿਗਰੀ ਕਰਕੇ ਆਏ ਹੋਏ ਹੋ, ਇੰਨਾ ਸਾਫ਼ ਸੁਥਰਾ ਢੰਗ ਦਾ ਹਸਪੀਟਲ ਗੋਲੂ ਕਾ ਮੋੜ 'ਚ ਤੁਸੀਂ ਔਨ ਰੋਡ ਬਣਾਤਾ?
ਹਾਂਜੀ, ਮੈਂ BHMS ਕੀਤੀ ਹੈ ਹੋਮਪੈਥੀ ਮੈਡੀਕਲ ਕਾਲਜ ਅਬੋਹਰ ਤੋਂ। ਅਤੇ ਹੋਮਪੈਥੀ ਅਤੇ ਐਲੋਪੈਥੀ ਵਿੱਚ ਇਹ ਫਰਕ ਹੈ, ਕਿਵੇਂ ਮੀਨਸ ਕਿ ਹੋਮਪੈਥੀ ਕਿਹੜੇ ਲਾ ਇਲਾਜ ਕਿੰਨੇ ਰੋਗ ਹੁੰਦੇ ਨੇ ਜਾਂ ਕਿਹੜੇ ਰੋਗ ਠੀਕ ਨਹੀਂ ਹੋ ਸਕਦੇ, ਉਹਨਾਂ ਨੂੰ ਜੜ੍ਹੋਂ ਪੱਟਦੀ ਹੈ। ਅਤੇ ਐਲੋਪੈਥੀ ਵਿੱਚ ਕਿਵੇਂ ਮੀਨਸ ਥੋੜ੍ਹਾ ਮੋਟਾ ਨੁਕਸਾਨ ਹੁੰਦਾ ਦਵਾਈ ਲੈਣ ਤੋਂ ਬਾਅਦ, ਹੋਰ ਨੁਕਸਾਨ ਹੁੰਦੇ, ਉਵੇਂ ਇਹਦੇ ਵਿੱਚ ਕੋਈ ਨੁਕਸਾਨ ਨਹੀਂ ਹੁੰਦਾ। ਕੋਈ ਵੀ ਟਰੀਟਮੈਂਟ ਹੁੰਦਾ, ਆਪਾਂ ਉਹਨੂੰ ਪੱਕੇ ਤਰੀਕੇ ਨਾਲ ਕਰ ਸਕਦੇ ਹਾਂ। ਅਤੇ ਇਹਦੇ ਵਿੱਚ ਇੱਕ ਹੋਰ ਚੀਜ਼ ਹੁੰਦੀ ਹੈ, ਕਿਹੜੇ ਸਾਡੇ ਕਿੰਨਾਂ ਨੇ ਇਨਵੈਂਟ ਕੀਤੀ ਸੀ ਹੋਮਪੈਥੀ ਮੈਡੀਸਨ, ਉਹਨਾਂ ਨੇ ਇਹ ਸੋਚ, ਉਹ ਵੀ ਪਹਿਲਾਂ ਉਹਨਾਂ ਨੇ MBBS MD ਕੀਤੀ ਹੋਈ ਸੀ ਅਤੇ ਉਹਨਾਂ ਨੇ ਵੇਖਿਆ ਕਿ ਹਾਂ, ਕਦੋਂ ਐਲੋਪੈਥੀ ਵਿੱਚ ਉਹ ਪ੍ਰੈਕਟਿਸ ਕਰਦੇ ਰਹੇ ਨੇ ਅਤੇ ਉਹਨਾਂ ਵਿੱਚ ਕਿਹੜਾ ਇਲਾਜ ਹੁੰਦਾ ਸੀ, ਉਹਦੇ ਨਾਲ ਕਈ ਹੋਰ ਸਾਈਡ ਇਫੈਕਟ ਹੁੰਦੇ ਸੀ, ਠੀਕ ਹੈ। ਅਤੇ ਉਹਨਾਂ ਨੇ ਉੱਥੋਂ ਥੋੜ੍ਹਾ ਜਿਹਾ ਤੰਗ ਹੋ ਕੇ ਉਹਨਾਂ ਨੇ ਇਹ ਪੈਥੀ ਦਾ ਅਵਿਸ਼ਕਾਰ ਕੀਤਾ ਕਿ ਹਾਂ, ਕਿ ਲੋਕਾਂ ਨੂੰ ਇਲਾਜ ਵੀ ਮਿਲੇ, ਕਿਹੜੇ ਉਹ ਤਕਲੀਫ ਲਈ ਆਏ ਨੇ ਉਹ ਅੱਗੇ ਤਕਲੀਫ ਹੀ ਨਾ ਵਧੇ, ਉਲਟਾ ਉਹ ਠੀਕ ਹੋਵੇ, ਜੜ੍ਹੋਂ ਪੱਟੀ ਜਾਵੇ।
ਤੁਹਾਡਾ ਕਹਿਣ ਦਾ ਭਾਵ ਇਹ ਹੈ ਵੀ ਬਿਮਾਰੀ ਨੂੰ ਜੇ ਜੜ੍ਹੋਂ ਪੱਟਣਾ ਹੈਗਾ ਤਾਂ ਫਿਰ ਹੋਮੋਪੈਥੀ ਇਲਾਜ ਕਰਾਉਣਾ ਚਾਹੀਦਾ ਹੈ। ਕਈਆਂ ਲੋਕਾਂ ਦੇ ਮਨ 'ਚ ਆ ਜਾਂਦਾ ਵੀ ਲੰਮਾ ਇਲਾਜ ਹੋ ਸਕਦਾ, ਕੀ ਇਹ ਇੱਕ ਵਹਿਮ ਹੈਗਾ ਲੋਕਾਂ ਦਾ ਕਿ ਸੇਮ ਹੀ ਕੰਮ ਕਰਦੀ ਹੈਗੀ ਹੈ ਹੋਮੋਪੈਥੀ?
ਨਹੀਂ, ਉਹਦੇ ਵਿੱਚ ਕਈ ਕਿਹੜੀ ਬਿਮਾਰੀਆਂ ਹੁੰਦੀਆਂ, ਉਹਦੇ 'ਚ ਲੰਮਾ ਇਲਾਜ ਵੀ ਹੁੰਦਾ ਅਤੇ ਕਈ ਵਿੱਚ ਮੀਨਸ ਕਿ ਜਲਦੀ ਵਿੱਚ ਵੀ ਹੋ ਜਾਂਦਾ। ਹੁਣ ਉਹਦਾ ਕਾਰਨ ਇਹ ਹੈਗਾ, ਲੰਮੇ ਦਾ ਕੀ ਕਾਰਨ ਹੈ, ਕਿਵੇਂ ਹੁਣ ਆਪਾਂ ਡਾਇਬਟੀਜ਼ ਵੇਖ ਲਈਏ, ਡਾਇਬਟੀਜ਼ ਵਿੱਚ ਕਿਹੜਾ ਪੇਸ਼ੈਂਟ ਹੁੰਦਾ ਉਹ ਮੀਨਸ ਕਿ 15, 20, 20 ਸਾਲਾਂ ਤੋਂ ਦੂਸਰੀ ਮੈਡੀਸਨਸ ਲੈਂਦਾ ਪਿਆ ਹੁੰਦਾ, ਠੀਕ ਹੈ। ਅਤੇ ਕਈ ਵਾਰੀ ਕੀ ਹੁੰਦਾ ਕਿ ਬੱਚਿਆਂ ਨੂੰ ਡਾਇਬਟੀਜ਼ ਹੋ ਜਾਂਦੀ ਹੈ ਅਤੇ ਉਹਨਾਂ ਦੇ ਲੰਮਾ ਸਮਾਂ ਬਾਅਦ ਉਹ 20 ਸਾਲਾਂ ਬਾਅਦ ਆਉਂਦੇ ਨੇ ਸਾਡੇ ਕੋਲ। ਹੁਣ ਉਹਨੂੰ ਪੂਰਾ ਜੜ੍ਹ ਤੋਂ ਪੱਟਣ ਵਾਸਤੇ ਟਾਈਮ ਲੱਗਦਾ ਹੈ। ਟਾਈਮ ਕਿਵੇਂ ਐਟ the sense ਕਿਵੇਂ ਪਹਿਲਾਂ ਤਾਂ ਮੀਨਸ ਥੋੜ੍ਹਾ ਮੋਟਾ ਸਮਝਣ 'ਤੇ ਹੁੰਦਾ ਕਿ ਹਾਂ, ਇਹਨੂੰ ਕਿਹੜੀ ਦਿੱਕਤ ਹੈ, ਕਿਉਂਕਿ ਸਾਡੇ ਬਿਮਾਰੀ ਦਾ ਨਹੀਂ ਇਲਾਜ ਹੁੰਦਾ, ਸਾਡੇ ਬੰਦੇ ਦਾ ਇਲਾਜ ਹੁੰਦਾ। ਬੰਦੇ ਦੇ ਵਿੱਚ ਕਿਵੇਂ ਡਾਇਬਟੀਜ਼ ਵਿੱਚ 10 ਪੇਸ਼ੈਂਟ ਆਪਾਂ ਖੜ੍ਹੇ ਕਰ ਦਈਏ ਜਾਂ ਮੀਨਸ ਗਠੀਏ ਵਿੱਚ 10 ਪੇਸ਼ੈਂਟ ਖੜ੍ਹੇ ਕਰ ਦਈਏ, ਉਹਦੇ ਵਿੱਚ ਹਰ ਪੇਸ਼ੈਂਟ ਨੂੰ ਗਠੀਆ ਤਾਂ ਹੋਏਗਾ, ਪਰ ਉਹਦੀ ਸੂਰਤ, ਉਹਦੀ ਟੈਨਸ਼ਨ ਕਿਹੜੀ ਹੋਏਗੀ, ਦਿਮਾਗ ਦੀ ਕਿਹੜੀ ਬਣਤਰ ਹੋਏਗੀ ਉਹ ਅਲੱਗ ਹੋਏਗੀ, ਸਰੀਰ ਦੀ ਬਣਤਰ ਉਹ ਅਲੱਗ ਹੋਏਗੀ, ਜਿਹਦੇ ਕਾਰਨ ਉਹਨੂੰ ਉਹਦੇ ਵਾਸਤੇ ਕਿਹੜੀ ਮੈਡੀਸਨ ਵੀ ਹੁੰਦੀ ਹੈ ਉਹ ਵੀ ਸਾਡੀ ਅਲੱਗ-ਅਲੱਗ ਹੁੰਦੀ ਹੈ। ਸਾਡੀ ਸੇਮ ਮੈਡੀਸਨ ਨਹੀਂ ਹੁੰਦੀ, ਹਰ ਬੰਦੇ ਦੇ ਹਿਸਾਬ ਨਾਲ ਹੁੰਦਾ। ਬਿਮਾਰੀ ਦਾ ਇਲਾਜ ਤਾਂ ਹੁੰਦਾ ਹੀ ਹੁੰਦਾ, ਨਾਲ ਅਸੀਂ ਬੰਦੇ ਦਾ ਇਲਾਜ ਕਰੀਦਾ ਕਿ ਉਹ ਦਿਮਾਗੀ ਤੌਰ 'ਤੇ, ਸੋਸ਼ਲੀ ਤੌਰ 'ਤੇ ਅਤੇ ਕਿਹੜਾ ਆਲੇ ਦੁਆਲੇ ਇੰਟਰੈਕਸ਼ਨ ਦੇ ਤੌਰ 'ਤੇ ਸਾਰੇ ਪਾਸੇ ਫਿੱਟ ਹੋਵੇ। ਕਿਵੇਂ ਹੁਣ ਬੱਚਿਆਂ ਦੇ ਵਿੱਚ ਵੇਖ ਲਈਏ, ਗਰੋਥ ਵਿੱਚ ਵੇਖ ਲਈਏ, ਬੱਚਾ ਪਤਲਾ ਵੀ ਹੋਏਗਾ, ਮੋਟਾ ਵੀ ਹੋਏਗਾ, ਹਰ ਕਿਸੇ ਨੂੰ ਅਲੱਗ-ਅਲੱਗ ਬਿਮਾਰੀ ਹੋਏਗੀ, ਠੀਕ ਹੈ। ਪਰ ਹੁਣ ਉਹ ਬੱਚਾ ਤਾਂ ਬੱਚਾ ਹੈ ਨਾ, ਹੈ ਨਾ, ਪਰ ਅਸੀਂ ਉਸ ਹਿਸਾਬ ਨਾਲ ਸਾਡੀ ਮੈਡੀਸਨ ਅਲੱਗ-ਅਲੱਗ ਹੁੰਦੀ ਹੈ।
ਡਾਕਟਰ ਸਾਹਿਬ, ਕਈ ਲੋਕ ਨਿਰਾਸ਼ ਹੋਏ ਬੈਠੇ ਆ ਐਲੋਪੈਥੀ ਦੀਆਂ ਦਵਾਈਆਂ ਖਾ ਖਾ ਕੇ। ਦੇਖੋ, ਇਲਾਜ ਜਿਹੜੀ ਹੈ ਜੜ੍ਹੋਂ ਨਹੀਂ ਪੱਟੇ ਗਏ ਹੈਗੇ ਆ। ਜਿੱਦਾਂ ਕਈ ਹਾਰਟ ਦੇ ਪੇਸ਼ੈਂਟ ਚੱਲ ਰਹੇ ਹੈਗੇ ਆ, ਗੋਡਿਆਂ ਦੀ ਪ੍ਰੋਬਲਮ ਹੈਗੀ ਆ, ਲੀਵਰ ਦੀ ਲੋਕਾਂ ਨੂੰ ਪ੍ਰੋਬਲਮ ਹੋ ਰਹੀ ਹੈਗੀ, ਸ਼ੂਗਰ ਜਿਹੜੀ ਹੈਗੀ ਆ ਜ਼ਿਆਦਾਤਰ ਆਪਣੇ ਏਰੀਏ 'ਚ ਖਾਸ ਕਰਕੇ ਹੈਗਾ। ਹਾਰਟ ਦੇ ਲਈ ਜਿਹੜੀਆਂ ਜਿਹੜੀਆਂ ਮੈਂ ਤੁਹਾਨੂੰ ਇਹ ਬਿਮਾਰੀਆਂ ਦੱਸ ਦਿੱਤੀਆਂ ਹੈਗੀਆਂ, ਇਹਨਾਂ ਦੇ ਲਈ ਵੀ ਪਰਮਾਨੈਂਟ ਇਲਾਜ ਹੈਗਾ ਤੁਹਾਡੇ ਕੋਲ?
ਹਾਂਜੀ, ਪਰਮਾਨੈਂਟ ਇਲਾਜ ਹੁੰਦਾ, ਪਰ ਸਾਨੂੰ ਪਹਿਲਾਂ ਹੁੰਦਾ ਕਿ ਉਹਨਾਂ ਨੂੰ ਪਹਿਲਾਂ ਪਹਿਲਾਂ ਕਿਹੜਾ ਰਿਲੀਫ ਮਿਲੇ। ਰਿਲੀਫ ਮਿਲਣ ਦੇ ਨਾਲ ਨਾਲ ਉਹਨਾਂ ਦੇ ਹੌਲੀ ਹੌਲੀ ਸਟੈਪ ਵਾਈਜ਼ ਟਰੀਟਮੈਂਟ ਹੁੰਦਾ ਸਾਡੇ ਹੋਮਪੈਥੀ ਵਿੱਚ। ਪਹਿਲਾਂ ਰਿਲੀਫ ਮਿਲੇ, ਉਸ ਤੋਂ ਬਾਅਦ ਉਹਦੇ ਵਿੱਚ ਕਿਵੇਂ ਕਿਵੇਂ ਉਹਦੇ ਸਟੈਪ ਵਾਈਜ਼ ਉਹਨੂੰ ਠੀਕ ਕਰਨਾ ਉਹ ਸਾਨੂੰ ਵੇਖਣਾ ਪੈਂਦਾ। ਹੁਣ ਇਹਦੇ ਵਿੱਚ ਕਿਵੇਂ ਤੁਸੀਂ ਹਾਰਟ ਦਾ ਕਹਿ ਦਿੱਤਾ, ਹਾਰਟ ਦੇ ਵਿੱਚ ਸਾਨੂੰ ਹਾਰਟ ਦੇ ਹੋਰ ਪੇਸ਼ੈਂਟਸ ਨੂੰ ਵੀ ਦਿੱਕਤ ਹੋਏਗੀ, ਠੀਕ ਹੈ, ਪਰ ਸਾਨੂੰ ਉਹ ਦੇਖਣਾ ਪੈਣਾ ਕਿਹੜਾ ਕਾਰਨ ਦੇ ਕਾਰਨ ਉਹਨੂੰ ਹਾਰਟ ਦੀ ਦਿੱਕਤ ਆਈ ਹੈ। ਕਿਉਂ ਕਈਆਂ ਨੂੰ ਟੈਨਸ਼ਨ ਦੇ ਕਾਰਨ ਵੀ ਦਿੱਕਤ ਆਉਂਦੀ ਹੈ, ਕਈਆਂ ਨੂੰ ਕੋਲੈਸਟਰੋਲ ਵਧਿਆ ਹੋਵੇ ਉਹਦੇ ਕਾਰਨ ਵੀ ਦਿੱਕਤ ਆਉਂਦੀ, ਜਾਂ ਮੀਨਸ ਟ੍ਰਾਈਗਲਿਸਰਾਈਡ ਵਧਿਆ ਹੋਵੇ ਉਹਦੇ ਕਾਰਨ ਵੀ ਦਿੱਕਤ ਆਉਂਦੀ ਹੈ। ਕਈ ਵੈਸੇ ਕੋਈ ਕਿਵੇਂ ਐਥਲੀਟਸ ਹੁੰਦੇ ਨੇ, ਉਹਨਾਂ ਨੂੰ ਵੀ ਦਿੱਕਤ ਆਉਂਦੀ ਹੈ। ਸਾਨੂੰ ਉਹ ਕਾਰਨ ਵੇਖਣਾ ਪੈਂਦਾ, ਪੇਸ਼ੈਂਟ ਵੇਖਣਾ ਪੈਂਦਾ, ਫਿਰ ਹੀ ਅਸੀਂ ਪੱਕਾ ਇਲਾਜ ਕਰ ਸਕਦੇ ਹਾਂ ਉਹਦੇ ਵਿੱਚ।
ਤੇ ਐਡਰੈਸ ਜਿਹੜਾ ਹੈਗਾ ਤੁਹਾਡਾ ਕੀ ਹੈ, ਲੋਕ ਸੰਪਰਕ ਕਰਨ, ਮੋਬਾਈਲ ਨੰਬਰ ਜਾਂ ਆਪਣੀ ਲੋਕੇਸ਼ਨ ਕੀ ਹੈਗੀ ਹੈ, ਜ਼ਰੂਰ ਦੱਸ ਦਈਏ, ਕਿਉਂਕਿ ਤੁਸੀਂ ਵਧੀਆ ਡਿਗਰੀ ਕਰਕੇ ਇੱਥੇ ਆਏ ਹੋ, ਅੱਜ ਹਸਪੀਟਲ ਖੋਲ੍ਹਿਆ ਲੋਕਾਂ ਦੀ ਸੁਵਿਧਾ ਲਈ। ਕਾਫੀ ਏਰੀਆ ਗੋਲੂ ਕਾ ਮੋੜ ਨੂੰ ਪੈ ਜਾਂਦਾ ਜੀ।
ਹਾਂਜੀ, ਇਹ ਗੋਲੂ ਕਾ ਮੋੜ ਵਿੱਚ ਸਾਡਾ ਕਲੀਨਿਕ ਹੈ, ਓਪੋਜ਼ਿਟ ਕਿਹੜਾ ਮੇਨ ਜੀਟੀ ਰੋਡ ਕਿਹੜਾ GURUHARSAHAI ਨੂੰ ਜਾਂਦਾ ਹੈ, ਨੀਅਰ ਅਨਿਲ ਬਾਗੀ ਪੈਟਰੋਲ ਪੰਪ ਦੇ ਕੋਲ ਹੈਗਾ ਸਾਡਾ ਕਲੀਨਿਕ।
ਡਾਕਟਰ ਸਾਹਿਬ, ਜੇ ਬਿਮਾਰੀਆਂ ਦੀ ਗੱਲ ਕਰਦੇ ਹਾਂ ਤਾਂ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਇਲਾਜ ਆਪਣੇ ਕੋਲ ਕੀਤਾ ਜਾਂਦਾ?
ਆਪਣੇ ਕੋਲ ਕਈ ਤਰ੍ਹਾਂ ਦੇ ਲਾ ਇਲਾਜ ਰੋਗਾਂ ਦਾ ਇਲਾਜ ਕੀਤਾ ਜਾਂਦਾ, ਕਿਵੇਂ ਕੈਂਸਰ ਹੋ ਗਏ ਜਾਂ ਗਠੀਆ ਹੋ ਗਿਆ ਜਾਂ ਕਿਸੇ ਨੂੰ ਸੰਗ੍ਰਹਿਣੀ ਹੋ ਗਈ, ਜਿਹਨੂੰ ਆਪਾਂ IBS ਵੀ ਕਹਿੰਦੇ ਹਾਂ। ਅਤੇ ਇਸ ਤੋਂ ਇਲਾਵਾ ਜੇ ਆਪਾਂ ਹੋਰ ਵੇਖੀਏ, ਕਿਵੇਂ ਫੀਮੇਲਸ ਵਿੱਚ ਮਾਹਵਾਰੀ ਸੰਬੰਧਿਤ ਰੋਗ ਹੋ ਗਏ, ਲਕੋਰੀਆ ਹੋ ਗਿਆ ਜਾਂ ਅੰਡਦਾਨੀ ਦੀ ਰਸੋਲੀਆਂ ਹੋ ਗਈਆਂ, ਠੀਕ ਹੈ। ਅਤੇ ਕਿਵੇਂ ਮੇਲਸ ਵਿੱਚ ਆਪਾਂ ਵੇਖੀਏ ਸੱਪਨ ਦੋਸ਼ ਹੋ ਗਿਆ ਜਾਂ ਮੀਨਸ ਕਿਸੇ ਦੇ ਅੱਗੇ ਕਿਵੇਂ ਬੱਚੇ ਨਹੀਂ ਹੁੰਦੇ ਪਏ, ਹੈ ਨਾ, ਜਾਂ ਹੋਰ ਇਸ ਤੋਂ ਇਲਾਵਾ ਦਿੱਕਤਾਂ ਕਿੰਨੀਆਂ ਵੀ ਹੁੰਦੀਆਂ ਮੇਲਸ ਦੇ ਵਿੱਚ, ਆਪਾਂ ਉਹਨਾਂ ਵਿੱਚ ਇਲਾਜ ਕਰੀਦਾ।
ਅਤੇ ਇਸ ਤੋਂ ਇਲਾਵਾ ਜਿਵੇਂ ਸਾਹ ਦੇ ਰੋਗ ਹੋ ਗਏ, ਦਮਾ ਹੋ ਗਿਆ, ਜਾਂ ਮੀਨਜ਼ ਕਿਸੇ ਨੂੰ ਭੱਜਦੇ ਭੱਜਦੇ ਮੀਨਜ਼ ਕਿ ਦਿੱਕਤ ਆਉਣੀ ਸ਼ੁਰੂ ਹੋ ਜਾਵੇ, ਹਾਰਟ ਦੀ ਦਿੱਕਤਾਂ ਹੋ ਗਈਆਂ, ਹੈ ਨਾ, ਇਹ ਕਈ ਬਿਮਾਰੀਆਂ ਦਾ ਅਸੀਂ ਮੀਨਜ਼ ਕਿ ਇਲਾਜ ਕਰੀਦਾ ਇੱਥੇ ਕਲੀਨਿਕ ਦੇ ਵਿੱਚ। ਹੁਣ ਇਹਨਾਂ ਤੋਂ ਇਲਾਵਾ ਵੀ ਸਾਡੇ ਕੋਲ ਕਿਵੇਂ ਬੱਚਿਆਂ ਦੇ ਰੋਗ ਹੋ ਗਏ, ਕਿਵੇਂ ADHD, ਅੱਜ ਕੱਲ੍ਹ ਦੇ ਮੀਨਜ਼ ਸਮੇਂ ਵਿੱਚ ADHD ਜ਼ਿਆਦਾ ਚੱਲਦਾ ਪਿਆ, ਔਟਿਜ਼ਮ ਜ਼ਿਆਦਾ ਹੁੰਦਾ ਹੈ। ADHD ਵਿੱਚ ਕਿਵੇਂ ਮੀਨਜ਼ ਕਿਹੜਾ ਬੱਚਾ ਹੁੰਦਾ ਉਹ ਪ੍ਰੋਪਰਲੀ ਮੀਨਜ਼ ਧਿਆਨ ਨਹੀਂ ਦਿੰਦਾ, ਲੜਦਾ ਆਪਦੇ ਮਾਂ ਪਿਓ ਨਾਲ, ਠੀਕ ਹੈ। ਅਤੇ ਕਿਵੇਂ ਉਦਾਸੀ ਰੋਗ, ਕਿਹਨੂੰ ਔਟਿਜ਼ਮ ਵੀ ਕਹਿ ਦਿੰਦੇ ਹਾਂ, ਹੈ ਨਾ, ਜਾਂ ਡਿਪਰੈਸ਼ਨ ਦੇ ਕਿਵੇਂ ਬੱਚੇ ਸ਼ਿਕਾਰ ਹੁੰਦੇ ਨੇ, ਜਾਂ ਕਈਆਂ ਦੀ ਡਿਵੈਲਪਮੈਂਟ ਨਹੀਂ ਹੁੰਦੀ, ਗਰੋਥ ਨਹੀਂ ਹੁੰਦੀ। ਇਸ ਤੋਂ ਇਲਾਵਾ ਜਿਵੇਂ ਕਈਆਂ ਬੱਚਿਆਂ ਨੂੰ ਟਾਈਮ ਨਾਲ ਮੋਟਾਪਾ ਆਉਣਾ ਸ਼ੁਰੂ ਹੋ ਜਾਂਦਾ, ਜਾਂ ਮੀਨਜ਼ ਕਿ ਹੋਰ ਵੀ ਦਿੱਕਤਾਂ ਹੁੰਦੀਆਂ ਨੇ, ਉਹਦਾ ਵੀ ਆਪਾਂ ਇਲਾਜ ਕਰੀਦਾ।
ਤੇ ਡਾਕਟਰ ਸਾਹਿਬ, ਲੋਕਾਂ ਨੂੰ ਕੀ ਸੁਨੇਹਾ ਹੈਗਾ GURUHARSAHAI LIVE ਦੇ ਜ਼ਰੀਏ ਵੀ ਹੋਮਿਓਪੈਥਿਕ ਲਈ ਤੁਹਾਡੀ ਟੀਮ ਜਿਹੜੀ ਹੈ ਇੱਥੇ ਹੁਣ ਉਪਲਬਧ ਹੈਗੀ ਆ, ਤੁਸੀਂ ਪਰਮਾਨੈਂਟ ਜੇਕਰ ਆਪਣੀ ਬਿਮਾਰੀ ਦਾ ਪੱਕਾ ਹੱਲ ਕਰਨਾ ਹੈਗਾ ਤਾਂ ਹੋਮਿਓਪੈਥਿਕ ਦਵਾਈ ਵੱਲ ਆਕਰਸ਼ਿਤ ਲੋਕ ਹੋ ਜਾਣ?
ਹਾਂਜੀ, ਜ਼ਰੂਰ, ਮੀਨਜ਼ ਕਿ ਲੋਕਾਂ ਨੂੰ ਟਰੀਟਮੈਂਟ ਲੈਣਾ ਚਾਹੀਦਾ ਕਿਉਂਕਿ ਇਹਦੇ ਕੋਈ ਸਾਈਡ ਇਫੈਕਟ ਨਹੀਂ ਹੁੰਦਾ ਅਤੇ ਦੂਸਰੇ ਗੱਲ 'ਤੇ ਇਹਦਾ ਟਰੀਟਮੈਂਟ ਪੱਕਾ ਹੁੰਦਾ। ਥੋੜ੍ਹਾ ਟਾਈਮ ਜ਼ਰੂਰ ਲੱਗਦਾ, ਪਰ ਅਸੀਂ ਉਹਦੀ ਕਿਹੜੀ ਬਿਮਾਰੀ ਹੁੰਦੀ ਉਹਨੂੰ ਅਸੀਂ ਜੜ੍ਹ ਤੋਂ ਕੱਢਦੇ ਹਾਂ। ਕਿਵੇਂ ਲੋਕਾਂ ਨੂੰ ਹੋਰ ਪਰੇਸ਼ਾਨੀ ਨਾ ਆਵੇ, ਇਸ ਲਈ ਅਸੀਂ ਉਹਦੇ ਪ੍ਰੋਪਰਲੀ ਹੋਮਪੈਥੀ ਟਰੀਟਮੈਂਟ ਕਰੀਦਾ। ਅਸੀਂ ਕੋਈ ਪੇਟੈਂਟ ਨਹੀਂ ਯੂਜ਼ ਕਰੀਦਾ ਕਿਵੇਂ ਦੂਸਰੇ ਡਾਕਟਰਸ ਯੂਜ਼ ਕਰਦੇ ਨੇ ਪੇਟੈਂਟ। ਸਾਡੇ ਪ੍ਰੋਪਰ ਕਲਾਸੀਕਲ ਹੋਮਪੈਥੀ ਦੇ ਥਰੂ ਅਸੀਂ ਮੀਨਸ ਟਰੀਟਮੈਂਟ ਕਰੀਦਾ, ਜਿਹਦੇ ਕਾਰਨ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਦਾ।
ਹਾਂ ਬਿਲਕੁਲ ਜੀ, ਇਸ ਦੇ ਨਾਲ ਨੁਕਸਾਨ ਵੀ ਨਹੀਂ ਪਹੁੰਚਦਾ ਹੈਗਾ। ਜੇਕਰ ਤੁਸੀਂ ਵੀ ਦਵਾਈਆਂ ਖਾ ਕੇ ਅੱਕ ਚੁੱਕੇ ਹੋ, ਤੁਹਾਡਾ ਇਲਾਜ ਜਿਹੜਾ ਹੈਗਾ ਨਹੀਂ ਪ੍ਰੋਪਰ ਹੋਇਆ, ਦਵਾਈਆਂ ਖਾ ਕੇ ਬੰਦਾ ਕਹਿੰਦਾ ਹੁਣ ਦਵਾਈਆਂ ਨਹੀਂ ਖਾਣੀਆਂ ਹੈਗੀਆਂ, ਹੁਣ ਦਵਾਈ ਲੈਣੀ ਨਹੀਂ ਆ, ਹੋਮਿਓਪੈਥਿਕ ਦੇ ਵਿੱਚ ਇਲਾਜ ਕਿਹੜਾ ਜੜ੍ਹੋਂ ਪੁੱਟਿਆ ਜਾਂਦਾ ਹੈਗਾ ਡਾਕਟਰ ਸਾਹਿਬ ਦੇ ਕਹਿਣ ਦੇ ਮੁਤਾਬਕ। ਤੇ ਹੋਮਿਓਪੈਥੀ ਹਸਪੀਟਲ ਹੁਣ GURUHARSAHAI ਹਲਕੇ ਦੇ ਵਿੱਚ ਗੋਲੂ ਕਾ ਮੋੜ ਖੁੱਲ੍ਹ ਚੁੱਕਿਆ ਹੈਗਾ ਤੇ ਇਹ ਹਸਪੀਟਲ ਅਨਿਲ ਬਾਗੀ ਪੈਟਰੋਲ ਪੰਪ ਦੇ ਬਿਲਕੁਲ ਨਾਲ ਹੈ। ਜੇਕਰ ਤੁਸੀਂ GURUHARSAHAI ਵਾਲੇ ਸਾਈਡ ਤੋਂ ਆਉਂਦੇ ਆ ਤਾਂ ਗੋਲੂ ਕਾ ਮੋੜ ਐਂਟਰ ਹੋਣ ਤੋਂ 200 ਮੀਟਰ ਪਹਿਲੇ, ਪੰਪ ਤੋਂ ਪਹਿਲੇ ਖੱਬੇ ਹੱਥ ਇਸ ਹਸਪੀਟਲ ਆ ਸਕਦੇ ਹੋ। ਇਹਨਾਂ ਦਾ ਮੋਬਾਈਲ ਨੰਬਰ ਜਿਹੜਾ ਹੈਗਾ ਸਕਰੀਨ 'ਤੇ ਅਸੀਂ ਉਹ ਵੀ ਦੇ ਦਿੰਦੇ ਹੈਗੇ। ਡਾਕਟਰ ਸਾਹਿਬ, ਨੰਬਰ ਵੀ ਜ਼ਰੂਰ ਬੋਲ ਦਿਓ।
ਹਾਂਜੀ, ਮੇਰੇ ਕਲੀਨਿਕ ਦਾ ਨੰਬਰ 8284903576। ਅਤੇ ਇੱਕ ਹੋਰ ਰਿਕੁਐਸਟ, ਕਿਹੜੇ ਸਾਡੇ ਕਲੀਨਿਕ ਦੇ ਕਿਹੜੇ ਟਾਈਮਿੰਗ ਹੁੰਦੀ ਹੈ ਉਹ 10 ਤੋਂ 6 ਹੁੰਦੀ ਹੈ ਅਤੇ ਕਲੀਨਿਕ ਕਿਹੜਾ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਖੁੱਲ੍ਹਦਾ ਹੈ। ਸ਼ਨੀ ਐਤਵਾਰ ਸਾਡੇ ਕਲੀਨਿਕ ਕਲੋਜ਼ ਹੁੰਦਾ।
ਠੀਕ ਹੈ, ਹਾਂ ਬਿਲਕੁਲ ਜੀ, ਸ਼ਨੀ ਐਤਵਾਰ ਬੰਦ ਰਹਿੰਦਾ ਹੈਗਾ ਤੇ ਟਾਈਮ ਇਹਨਾਂ ਦੱਸ ਦਿੱਤਾ ਹੈਗਾ ਤੇ ਤੁਸੀਂ ਫੋਨ ਕਰਕੇ ਜਾਂ ਖੁਦ ਆ ਕੇ ਆਪਣੀ ਪਰਿਵਾਰ ਦੇ ਵਿੱਚ ਕੋਈ ਬੰਦਾ ਬਿਮਾਰੀ ਨਾਲ ਜੂਝ ਰਿਹਾ ਹੈਗਾ ਤਾਂ ਉਹਦਾ ਪਰਮਾਨੈਂਟ ਇਲਾਜ ਜਿਹੜਾ ਜਿੱਦਾਂ ਦੱਸ ਰਹੇ ਹੈਗਾ ਜੜ੍ਹੋਂ ਪੱਟ ਦੇਊਗੀ ਬਿਮਾਰੀ ਨੂੰ, ਤੇ ਹੋਮਿਓਪੈਥਿਕ ਇਲਾਜ ਤੁਸੀਂ ਕਰਾਉਣਾ ਤਾਂ ਹੁਣ ਹੋਮਿਓਪੈਥਿਕ ਹਸਪੀਟਲ GURUHARSAHAI ਗੋਲੂ ਕਾ ਮੋੜ ਦੇ ਵਿੱਚ ਖੁੱਲ੍ਹ ਚੁੱਕਿਆ।
ਹਾਂਜੀ।
ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। ਹੋਰ ਜਾਣਕਾਰੀ ਲਈ ਤੁਸੀਂ ਆਪਣੇ ਕਮੈਂਟ ਜਿਹੜੇ ਆ ਉਹ ਵੀ ਦੇ ਸਕਦੇ ਹੋ। ਡਾਕਟਰ ਸਾਹਿਬ ਇਹਨਾਂ ਨੇ ਇੱਥੇ ਨਵਾਂ ਹਸਪੀਟਲ ਖੋਲ੍ਹ ਦਿੱਤਾ ਹੈਗਾ। ਦੇਖਦੇ ਰਹੋ GURUHARSAHAI LIVE।